Saanjh TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀ। ਮਜੀਠਾ ਵਿਖੇ ਵਾਪਰੀ ਘਟਨਾ ਤੋਂ ਬਾਅਦ ਪੰਜਾਬ ਸਰਕਾਰ ਵਿਰੋਧੀਆਂ ਦੇ ਨਿਸ਼ਾਨੇ ਤੇ ਹੈ। ਮਜੀਠਾ ਪਹੁੰਚੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਦੇ ਅਸਤੀਫੇ ਦੀ ਮੰਗ ਕੀਤੀ ਅਤੇ ਨਾਲ ਹੀ ਸਰਕਾਰ ਤੇ ਸਵਾਲ ਚੁੱਕੇ। ਬਾਜਵਾ ਨੇ ਕਿਹਾ ਕਿ ਜਿਸ ਸਮੇਂ ਇਹ ਨਕਲੀ ਸ਼ਰਾਬ ਵਿਕ ਰਹੀ ਸੀ, ਉਸ ਸਮੇਂ ਸਰਕਾਰ ਕਿੱਥੇ ਸੀ? ਇਹਨਾਂ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ? ਮਜੀਠਾ ਵਿਖੇ ਨਕਲੀ ਸ਼ਰਾਬ ਪੀਣ ਕਾਰਨ ਹੋਈਆਂ ਮੌਤਾਂ ਦੇ ਮਾਮਲੇ 'ਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਮਜੀਠਾ ਪਹੁੰਚੇ, ਜਿੱਥੇ ਉਹਨਾਂ ਸਥਾਨਕ ਲੋਕਾਂ ਨਾਲ ਗੱਲਬਾਤ ਕੀਤੀ ਅਤੇ ਨਾਲ ਹੀ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮੇ ਦੇ ਅਸਤੀਫੇ ਦੀ ਵੀ ਮੰਗ ਕੀਤੀ। ਉਹਨਾਂ ਕਿਹਾ, ਉਹ ਸਰਕਾਰ ਤੋਂ ਪੁੱਛਣਾ ਚਾਹੁੰਦੇ ਹਨ ਕਿ ਜਦੋਂ ਇਹ ਨਕਲੀ ਸ਼ਰਾਬ ਵਿਕ ਰਹੀ ਸੀ ਤਾਂ ਉਸ ਸਮੇਂ ਸਰਕਾਰ ਚੁੱਪ ਕਿਉਂ ਸੀ?
ਦਾ ਹਸਪਤਾਲਾਂ 'ਚ ਕ੍ਰਿਟੀਕਲ ਹਾਲਤ 'ਚ ਪਏ ਨੇ। ਇਹ ਕਿਸ ਕਿਸਮ ਦਾ ਯੁੱਧ ਹੈ ਜੀ ਨਸ਼ੇ ਦੇ ਵਿਰੁੱਧ? It's a failed government, it's a failed chief minister, it's a failed excise minister. ਅਸੀਂ ਡਾਇਰੈਕਟਲੀ ਅੱਜ ਪਾਰਟੀ ਵੱਲੋਂ ਹੋਲਡ ਕਰਨੇ ਆ ਹਰਪਾਲ ਚੀਮਾ ਨੂੰ responsible. He should resign immediately. ਜੇ ਉਹਦੇ 'ਚ ਕੋਈ ਮੋਰਲ ਕੋਈ ਗੱਲ ਹੈ, ਰਿਜ਼ਾਈਨ ਕਰੇ ਤੇ ਅਸਲ ਜਿਹੜੇ ਦੋਸ਼ੀ ਨੇ ਉਹਨਾਂ ਦੀ ਗ੍ਰਿਫਤਾਰੀਆਂ ਨਿਰੀ ਉਹਨਾਂ ਦੀਆਂ ਨਾ ਹੋਣ। ਸ਼ਰਾਬ ਜਿਹੜੀ ਵਿਕਦੀ ਏ ਤੇ ਜਿਹਦੀ ਹੁਣ ਸ਼ਰਾਬ ਜਿਹੜੀ ਵਿਕਦੀ ਏ ਤੇ ਜਿਹਦੀ ਦੇਖ ਥੱਲੇ ਹੁੰਦੀ ਉਹ ਹੁੰਦੀ, ਉਹਨਾਂ ਤੇ ਕਾਰਵਾਈ ਕਿੱਦੇ ਦਿਨ ਹੋਏਗੀ?
ਸਰਕਾਰ ਨੇ ਰਾਤੋਂ ਰਾਤ ਬੰਦੇ ਫੜ ਲਏ, ਰਾਤ ਪੁਲਿਸ ਨੇ ਬੰਦੇ।
ਰਾਤੋਂ ਰਾਤ 6 ਵਜੇ ਕਰਦੇ ਨੇ, ਪਹਿਲਾਂ ਕਿਉਂ ਨਹੀਂ ਪਤਾ ਲੱਗਿਆ ਜੀ?
ਤੁਸੀਂ ਮੈਨੂੰ ਦੱਸੋ, ਬੰਦੇ ਤੇ ਇਹ ਜਿਹੜੇ ਪਿਛਲੇ 3 ਸਾਲਾਂ ਦੇ ਸ਼ਰਾਬ ਵੇਚ ਰਹੇ ਨੇ, ਕੱਢ ਰਹੇ ਨੇ, ਇਹ 2 ਨੰਬਰ ਦਾ ਧੰਦਾ ਕਰ ਰਹੇ ਨੇ, ਕੀ ਉਹ ਬੰਦੇ ਰਿਸਪੌਂਸਿਬਲ ਨਹੀਂ ਜਿਹੜੇ ਐਡਮਿਨਿਸਟ੍ਰੇਸ਼ਨ ਦਾ ਹਿੱਸਾ ਨੇ? ਉਹ ਕਿੱਥੇ ਨੇ?
ਪਰ ਬਾਜਵਾ ਸਾਹਿਬ,
ਜਿਹੜੇ ਐਡਮਿਨਿਸਟ੍ਰੇਸ਼ਨ ਦਾ ਹਿੱਸਾ ਨੇ, ਉਹ ਰਿਸਪੌਂਸਿਬਿਲਿਟੀ ਕੋਈ ਨਹੀਂ।
ਪਰ ਬਾਜਵਾ ਸਾਹਿਬ, ਹਰ ਸਰਕਾਰ ਦੇ ਵਿੱਚ ਇਹ ਹੋ ਗਿਆ ਕਿ ਜਲਦ ਕਾਂਗਰਸ
ਅੱਜ ਇੱਥੇ ਮੁੱਖ ਮੰਤਰੀ ਤੁਸੀਂ ਗੱਲ ਸੁਣੋ, ਬਾਕੀ ਸਰਕਾਰਾਂ ਦੀ ਗੱਲ ਛੱਡੋ, ਅੱਜ ਆਪਾਂ ਤੇ ਅੱਜ ਦੀ ਸਰਕਾਰ ਦੀ ਰਿਸਪੌਂਸਿਬਿਲਿਟੀ ਦੀ ਗੱਲ ਕਰਦੇ। ਜੇ ਪਿਛਲੀਆਂ ਸਰਕਾਰਾਂ 'ਚ ਕਮੀ ਪੇਸ਼ੀ ਨਾ ਹੁੰਦੀ ਤੇ ਇਹ ਕਿਉਂ ਆਉਂਦੇ ਜੀ?
ਹੁਣ ਸੀਐਮ ਸਾਹਿਬ ਆ ਰਹੇ ਨੇ, ਕਹਿ ਰਹੇ ਨੇ ਸਖਤ ਕਾਰਵਾਈ ਅਸੀਂ ਕਰਤੀ ਹੈ, ਹੁਣ ਪਰਿਵਾਰਾਂ ਨੂੰ ਮਿਲਣ ਆ ਰਹੇ ਨੇ, ਜਿਹੜੇ ਚਲੋ ਜਿਹਨਾਂ ਦੀ ਲੈਣਾ ਚਾਹੀਦਾ ਜੀ ਬਾਜਵਾ।
ਕੰਪਨਸੇਸ਼ਨ ਦੀ ਮੰਗ ਕਰਦੇ ਹੋ ਬਾਜਵਾ ਸਾਹਿਬ?
ਮੇਰੀ ਗੱਲ ਸੁਣੋ, ਕੰਪਨਸੇਸ਼ਨ ਤੇ ਚਲੋ ਆਪ ਵੇਖੇਗਾ ਇਹਨਾਂ ਨੂੰ ਕੀ ਦਿੰਦਾ ਹੈ, ਗਰੀਬ ਲੋਕ ਨੇ, ਅਸੀਂ ਚਾਹੁੰਦੇ ਹਾਂ ਕੰਪਨਸੇਸ਼ਨ ਦਿੱਤੀ ਜਾਏ। ਕੰਪਨਸੇਸ਼ਨ ਨਾਲੋਂ ਵੱਧ ਜ਼ਰੂਰੀ ਹੈ ਕਿ ਇਸ ਕਿਸਮ ਦਾ ਧੰਦਾ ਸਾਰੇ ਪੰਜਾਬ ਚੱਲ ਰਿਹਾ। ਤੁਸੀਂ ਕੀ ਸਮਝ ਮੇਰੇ ਫੌਜ ਨੇ ਔਰ ਪੁਲਿਸ, ਉਹਨਾਂ ਨੂੰ ਇਹਦਾ ਪਤਾ ਨਹੀਂ।
ਜਿਨ੍ਹਾਂ ਡੈਥ, ਜਿਹੜੇ ਬਾਜਵਾ ਸਾਹਿਬ, ਘਾਲੀ ਕਲਾਂ 'ਚ ਜਿਹੜੀ ਡੈਥ ਹੋਈ ਹੈ, ਜਿਹੜੀ
ਇਸੇ ਦੀ ਜ਼ਰੀਏ ਭਗਵੰਤ ਦੀ ਸਮਝ ਵਾਲੀ। ਵੇਖੋ,
32 32 35 3500 ਰੁਪਏ ਦਿੱਤਾ ਜਾ ਰਿਹਾ ਇਹਨਾਂ ਨੂੰ ਸੰਸਕਾਰ।
ਵੇਖੋ, ਮੈਂ ਕਿਸੇ ਲੀਡਰ ਦੀ ਗੱਲ ਨਹੀਂ ਕਰਨਾ, ਕਿਸੇ ਤੌਰ ਦੀ ਰਿਸਪੌਂਸਿਬਲ ਭਗਵੰਤ ਨੂੰ ਤੇ ਇੱਥੋਂ ਦੇ ਚੀਮੇ ਨੂੰ ਰਿਸਪੌਂਸਿਬਲ ਸਮਝ।
ਜਿਹੜੇ ਘਾਲੀ ਕਲਾਂ ਦੇ ਵਿੱਚ
32 3500 ਰੁਪਏ ਸੰਸਕਾਰ ਲਈ ਦਿੱਤਾ ਜਾ ਰਿਹਾ ਇਹਨਾਂ ਦੇ ਪਰਿਵਾਰਾਂ ਨੂੰ।
ਕਈਆਂ ਦਾ ਸੰਸਕਾਰ ਪਹਿਲੇ ਕਰਤਾ ਗਿਆ ਕਿ ਗੱਲ ਨੂੰ ਲੁਕਾਇਆ ਜਾ ਸਕੇ।
ਪੋਜ਼ਿਟਿਵ ਸੰਸਕਾਰ ਕੱਲ ਵੀ ਕੀਤੇ ਗਏ ਨੇ।
ਗੱਲ ਸੁਣੋ, ਇਹ ਚੀਜ਼ ਤੁਸੀਂ ਆਪ ਹੀ ਦੱਸ ਰਹੇ ਹੋ, ਮੈਨੂੰ ਨਹੀਂ ਹੁਣ ਪਤਾ ਉਹਨਾਂ ਦਾ ਪੋਸਟਮਾਰਟਮ ਹੋਇਆ ਕਿ ਨਹੀਂ ਜੀ। ਜੇ ਪੋਸਟਮਾਰਟਮ ਨਹੀਂ ਹੋਇਆ ਤਾਂ ਤੁਸੀਂ ਆਪਣੇ ਆਪ ਸਮਝ ਲਓ। ਅੱਜ ਇੱਥੇ ਚੀਫ ਮਿਨਿਸਟਰ ਦਾ ਆਣਾ welcome ਹੀ ਆਣਾ ਚਾਹੀਦਾ, ਬਟ ਰਿਸਪੌਂਸਿਬਿਲਿਟੀ ਕਿਹਦੀ?
ਪਰ ਲੋਕ ਕਹਿ ਰਹੇ ਕਿ ਇੱਥੇ ਸ਼ਰੇਆਮ ਨਿਰੰਜਰ ਕੌਰ ਨਾਮ ਦੀ ਔਰਤ ਸ਼ਰਾਬ ਵੇਚਦੀ।
ਬਾਜਵਾ ਸਾਹਿਬ, ਜਿਨ੍ਹਾਂ ਦੀ ਡੈਥ ਹੋਈ ਨੇ ਇਹ।